ਤੇ ਬਾਕੀ ਮਾਤਾ, 10 ਬੰਦੇ ਆਪਣੇ ਵੱਖਰੇ, 15 ਜਿਹੜੇ ਸਫਾਈ ਤੇ ਲੱਗਣੇ ਉਹਨਾਂ ਦਾ ਵੱਖਰਾ ਹੋਊਗਾ। ਅੱਛਾ ਮਾਤਾ, ਜੇ ਤਾਂ ਤੁਸੀਂ ਮਤਲਬ ਜੇ ਕੈਟਰਿੰਗ ਕਰ, ਮਾਤਾ ਤੂੰ ਕਿਹੜੇ ਸੰਨ ਦੀਆਂ ਗੱਲਾਂ ਕਰਨ ਡਈ? 30,000 ਰੁਪਏ।
ਇੱਕ ਸੰਤਰੇ ਦੀ ਫਾੜੀ ਘਟ ਗਈ ਤੇ ਸਮਝ ਤੇਰੇ ਪੈਸੇ ਗਏ। ਖਿਲਾਰ ਦੇ ਭਾਰਾ ਈ। ਜੇ ਤੈਨੂੰ ਅਸਲੋਂ ਬੇਜ਼ਬਾਨੀ ਹੈ ਨਾ, ਚੱਲ ਮੈਂ ਤੈਨੂੰ 2000 ਰੁਪਈਆ ਦੇ ਜਾਨੀ ਆ। ਜੇ ਤੇਰਾ ਅਸਲੋਂ ਨਹੀਂ ਨਾ ਸਰਦਾ ਤੇ 2000 ਰੁਪਈਆ ਦੇ ਜਾਨੀ ਆ।
ਹਾਂਜੀ, ਆ ਜਾਓ ਜੀ, ਆ ਜਾਓ ਜ਼ਰੂਰ ਜੀ। ਅੱਛਾ ਜੀ, ਮੱਘਰ ਦਾ ਜੀ? ਹਾਂਜੀ, ਕੋਈ ਗੱਲ ਨਹੀਂ, ਆਓ ਜ਼ਰੂਰ, ਕਰਾਂਗੇ ਬੁਕਿੰਗ ਆਪਾਂ, ਤੁਹਾਡੀ ਪਹਿਲ ਆ ਜੀ। ਆ ਜਾਓ ਜੀ, ਆ ਜਾਓ, ਆ ਜਾਓ, ਇੱਥੇ ਹੀ ਆ ਜੀ ਮੈਂ, ਦਫ਼ਤਰ ਹੀ ਹਾਂ।
ਹਾਲੇ ਇੱਥੇ ਬੂਹਾ ਖੋਲਣ ਵਾਲਾ ਹੀ, ਖਿਲਾਰ ਦੋ ਪਈ। ਉਹ ਗਰਮੀ ਬੜੀ ਆ। ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ। ਹਾਂਜੀ ਜੀ, ਕੀ ਸੇਵਾ ਦੱਸੋ ਜੀ।
ਸੇਵਾ ਪਾਣੀ ਪੂਣੀ ਪਿਆ ਦੋ।
ਪਾਣੀ ਜ਼ਰੂਰ ਜੀ।
ਹਾਂ, ਠੰਡਾ ਵੀ ਮੰਗਾ ਹੀ ਲਿਆਈ।
ਕਮਲੇਸ਼, ਠੰਡਾ ਲਿਆ ਵੀ ਠੰਡਾ।
ਚਾਹ ਦਾ ਵੀ ਹੁਣੇ ਆਖਦੇ, ਮੁੜ ਕੇ ਲੇਟ ਬੜਾ ਕਰਦੇ ਆ।
ਨਹੀਂ, ਹੁਣੇ ਆ ਗਿਆ। ਕਮਲੇਸ਼, ਚਾਹ ਵੀ ਲਈ ਆਈਂ।
ਨਾਲ ਖਾਣ ਖੂਣ ਨੂੰ ਵੀ ਲੈ ਆਈਂ। ਰਾਤ ਭੁੱਖ ਲੱਗ ਗਈ। ਘਰੋਂ ਮੇਰੀ ਨੂੰਹ ਨੇ ਸਾਰਾ ਕੁਝ ਖਵਾ ਪਿਆ ਕੇ ਘੱਲਿਆ ਈ। ਗੋਲੀਆਂ ਖਾਨੀ ਨਾ ਜ਼ਿਆਦੀਆਂ, ਭੁੱਖ ਲੱਗ ਜਾਂਦੀ ਆ।
ਬੀਬੀ, ਗੋਲੀਆਂ ਘੱਟ ਖਾਇਆ ਕਰੋ ਨਾ। ਤੁਸੀਂ ਤੇਜ਼ਾਬ ਦੀ ਵੀ ਘਰੋਂ ਹੀ ਖਾ ਆਉਂਦੇ ਹੋਵੋਗੇ।
ਹੋਰ ਪਤਾ ਵੀ ਹੁਣ ਪਕੌੜੇ ਤਾਂ ਮੇਰੇ ਪੁੱਤ ਨੇ ਖਵਾ ਹੀ ਦੇਣੇ, ਫਿਰ ਤੇਜ਼ਾਬ ਦੀ ਤਾਂ ਖਾਣੀ ਪੈਂਦੀ ਆ। ਚੱਲ ਹੁਣ ਆਪਾਂ ਕੰਮ ਦੀ ਗੱਲ ਕਰੀਏ।
ਹਾਂਜੀ, ਦੱਸੋ ਹੁਕਮ।
ਹੁਕਮ, ਆਪਣੀ ਤਰੀਕ ਪਹਿਲੋਂ ਲਿਖ।
ਲਿਖ ਲੈਨੇ ਜੀ।
ਉਹ ਕਿਹੜਾ 12ਵੇਂ ਮਹੀਨੇ ਨੂੰ ਕੀ ਅੰਗਰੇਜ਼ੀ ਚ ਕਹਿੰਦੇ ਆ?
ਦਸੰਬਰ।
ਆਹੋ, ਆਹੋ, ਦੇਸੀ ਦਸੰਬਰ ਜਿਹੜਾ, ਉਹੀ, ਉਹੀ। ਉਹ ਮਹੀਨੇ ਦੀ ਤੇ 17 ਤਰੀਕ ਲਿਖ।
ਅੱਛਾ ਜੀ।
ਹਾਂਜੀ। 17। ਹਾਂਜੀ। ਵੇ ਪੁੱਤਰਾ, ਕੱਢ ਕਾਪੀ ਕੂਪੀ ਕੋਈ, ਲਿਖ ਉੱਤੇ ਪੈਨ ਦੇ ਨਾਲ ਤਰੀਕ।
ਕਦੋਂ ਲੈਣ ਨਹੀਂ ਆ, ਲਿਖਤੀ ਆਪਾਂ ਤਰੀਕ ਤੁਹਾਡੀ ਪੱਕੀ ਆ।
ਲਿਖ ਦਿੱਤੀ ਓ।
ਆਵੇ ਜੀ, ਇਹਦੇ 'ਚ ਲਿਖਤੀ ਆਪਾਂ ਲੈਪਟਾਪ, ਤੁਹਾਡੀ ਤਰੀਕ ਪੱਕੀ ਆ।
ਹਾਏ ਵੇ, ਆਹ ਕਾਲੇ ਜਿਹੇ ਛਿੱਤਰ ਚ ਇਹਨੂੰ ਟੈਬ ਕਹਿੰਦੇ ਆ। ਅੱਛਾ, ਇਹਦੇ ਚ ਲਿਖ ਲੈਂਦੇ ਆ। ਮੇਰੇ ਮੁੰਡੇ ਕੋਲ ਵੀ ਹੈਗਾ, ਪਤਾ ਨਹੀਂ ਐ ਜੇ ਉਂਗਲਾਂ ਮਾਰਦਾ ਰਹਿੰਦਾ ਐ। ਓਏ, ਤੁਸੀਂ ਤਾਂ ਦਫ਼ਤਰ ਤੇ ਬੜੇ ਪੈਸੇ ਲਾ ਛੱਡੇ ਜੇ ਐਤਕੀਂ। ਹੈਂ, ਬੜਾ ਸੋਹਣਾ ਬਣਾਤਾ ਜੇ।
ਮਾਤਾ, ਬਣਾਉਣਾ ਪੈਂਦਾ ਫਿਰ, ਗਾਹਕ ਭਾਲਦਾ ਅੱਜ ਕੱਲ੍ਹ ਇਹ ਚੀਜ਼।
ਤੇ ਸਾਰੇ ਪੈਸੇ ਸਾਡੇ ਚੋਂ ਹੀ ਕੱਢ ਲਵੇਂ, ਆਖੇਂ ਵੀ ਹੁਣ ਮਾਈ ਆ ਗਈ ਆ। ਤੇ ਮੈਂ ਤਾਂ ਅੱਜ ਤੋਂ 5 ਸਾਲ ਪਹਿਲੋਂ ਕਾਕਾ ਵਿਆਹ ਕੀਤਾ ਸੀ ਸਾਡੇ, ਮੇਰੇ ਜੇਠ ਦੇ ਮੁੰਡੇ ਦਾ ਵਿਆਹ ਹੋਇਆ ਸੀ, ਉਦੋਂ ਅਸੀਂ ਤੈਨੂੰ ਦਿੱਤਾ ਸੀ 30,000 ਰੁਪਈਆ ਗਿਣ ਕੇ, 1 ਰੁਪਈਆ ਘੱਟ ਨਹੀਂ ਸੀ ਦਿੱਤਾ, ਤੇ ਮੈਂ ਹੁਣ ਵੀ ਓਨੇ ਹੀ ਦੇਣੇ ਈ। ਸੁਣ ਰਹੇ ਹੋ? ਪੂਰਾ 30,000।
ਮਾਤਾ, ਤੂੰ ਕਿਹੜੇ ਸੰਨ ਦੀਆਂ ਗੱਲਾਂ ਕਰਨ ਡਈ? 30,000 ਤਾਂ ਅਸੀਂ ਕਦੀ ਲਿਆ ਹੀ ਨਹੀਂ, ਆਪਣਾ ਤਾਂ ਰੈਂਟ ਹੀ ਲੱਖ ਰੁਪਈਆ।
ਹਾਏ ਹਾਏ ਵੇ, ਲੱਖ ਰੁਪਈਆ, ਤੇਰਾ ਬੇੜਾ ਤਰਜੇ ਵੇ, ਤੂੰ ਸਾਨੂੰ ਜਿਉਣ ਦੇਣਾ ਕਿ ਨਹੀਂ? ਲੱਖ ਰੁਪਈਏ ਦਾ ਮੈਂ ਕੁੜੀ ਨੂੰ ਸੋਨਾ ਨਹੀਂ ਤੋਲਾ ਪਾ ਸਕਦੀ?
ਤੇ ਮਾਤਾ, ਇਹ ਵੀ ਵੇਖਣਾ ਸੋਨਾ ਕਿੱਥੋਂ ਚੱਲਿਆ, ਕਿੱਥੇ ਅੱਪੜ ਗਿਆ, ਤੇ ਫਿਰ ਪੈਲਸ ਵਾਲਿਆਂ ਦੇ ਭਾਅ ਵਧਣੇ ਆ, ਸਾਰੇ ਖਰਚੇ ਵਧੇ ਆ, ਉਹ ਵੀ ਸੋਚੋ ਨਾ।
ਆ ਮੈਨੂੰ ਨਹੀਂ ਪਤਾ, ਮੈਂ ਤਾਂ ਜਿੰਨੇ ਪੈਸੇ ਅੱਜ ਤੋਂ 5 ਸਾਲ ਪਹਿਲਾਂ ਦਿੱਤੇ ਸੀ, ਮੈਂ ਤਾਂ ਓਨੇ ਹੀ ਦੇਣੇ ਆ, ਮੈਂ ਇੱਕ ਟਕਾ ਨਹੀਂ ਵੱਧ ਦੇਣਾ।
ਮਾਤਾ, ਤੂੰ ਬਾਪੂ ਨੂੰ ਨਾਲ ਲਿਆਉਣਾ ਸੀ, ਬੀਬੀਆਂ ਨੂੰ ਕਿੱਥੇ ਇਹਨਾਂ ਗੱਲਾਂ ਦੀ ਸਮਝ ਹੈਗੀ। ਹੁਣ ਤੈਨੂੰ ਕੀ ਮੈਂ ਗਿਣਾਵਾਂ ਖਰਚੇ ਵੀ ਕਿੰਨੇ ਖਰਚੇ ਹੁੰਦੇ ਨੇ।
ਆ ਜੀ ਤੇਰੇ ਬਾਪੂ ਨੂੰ ਲੈ ਆਵਾਂ, ਤੇਰਾ ਕੀ ਖਿਆਲ ਆ? ਸਾਰੇ ਜਿੰਨੇ ਜੇਬ 'ਚ ਤੂੰ ਕਢਾ ਲਵੇ, ਲਟਾ ਕੇ ਤੁਰ ਜਾਵੇ, ਉਹ ਕੰਮ ਨਹੀਂ ਮੈਂ ਹੋਣ ਦੇਣਾ। ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ। ਇਸੇ ਕਰਕੇ ਤਾਂ ਮੈਂ ਖੱਪ ਕੇ ਬੱਸ ਤੇ ਆਈ ਆ। ਜੀਤੇ ਦੇ ਬਾਪੂ ਦਾ ਐਡਾ ਕਮਲਾ ਈ, ਗੱਲਾਂ 'ਚ ਆ ਜਾਂਦਾ ਮਿੰਟੋ ਮਿੰਟੀ।
ਮਾਤਾ, ਇਹ ਦੱਸੋ ਵੀ ਆਪਣੀ ਗੈਦਰਿੰਗ ਕਿੰਨੀ ਆ ਵਿਆਹ 'ਚ ਹੋਣੀ?
ਆ ਕੀ ਹੁੰਦੀ ਗੈਦਰਿੰਗ? ਕਿਸੇ ਪਕੌੜਿਆਂ ਦੇ ਨਾਲ ਕੋਈ ਇੱਕ ਹੋਰ ਚਾਟ ਹੁੰਦੀ ਕੋਈ?
ਮਤਲਬ ਮਾਤਾ, ਵਿਆਹ ਇਕੱਠ ਕਿੰਨਾ ਕਰਨਾ ਆਪਾਂ, ਵੀ 200 ਸੱਦਣਾ, 400 ਸੱਦਣਾ, 600, ਉਸ ਹਿਸਾਬ ਨਾਲ ਦੱਸ ਦੋ ਨਾ, ਆਪਾਂ ਉਸ ਹਿਸਾਬ ਨਾਲ ਅਰੇਂਜਮੈਂਟ ਕਰਾਂਗੇ।
ਐ ਨਹੀਂ, ਇੱਥੇ ਬੈਨੀ, ਵਾਹਵਾ ਹਵਾ ਜੀ ਆਉਂਦੀ ਏਸੀ ਦੀ ਸਿੱਧੀ। ਹੁਣ ਗੱਲ ਕਰਾਂਗੀ ਠੰਡੇ ਦਿਮਾਗ ਨਾਲ। ਹਾਂ, ਹੁਣ ਦੱਸ ਵੀਰ। ਐਵੇਂ ਵੀਰ ਬਾਹਲੇ ਸੱਦ ਕੇ ਕੀ ਕਰਨੇ? ਐਵੇਂ ਖਾ ਖਾ ਕੇ ਤੇ ਸਾਡੇ ਸਿਰ ਕਰਜ਼ਾ ਚੜ੍ਹ ਜੂਗਾ। ਤੂੰ ਹਿਸਾਬ ਲਾ ਲਾ ਵੀ ਮੇਨ ਮੇਨ ਜੇ ਸੱਦਾਂਗੇ ਤੇ 300 ਬੰਦੇ ਦਾ ਇਕੱਠ ਕਰ ਲੈਂਦੇ ਆ।
ਮਾਤਾ, ਤੁਹਾਡੀ ਜਿੰਨੀ ਆਪਣੀ ਗੈਦਰਿੰਗ ਉਸ ਹਿਸਾਬ ਨਾਲ ਲੱਗਣਗੇ ਆਪਣੇ ਵੇਟਰ 40 ਕੁ ਲੱਗ ਜਾਣਗੇ ਤੇ ਇੱਕ ਜਣੇ ਦੀ ਉਹਨਾਂ ਦੀ ਬੰਦਿਆਂ ਦੀ ਦਿਹਾੜੀ ਹੈਗੀ ਆ 800 ਰੁਪਈਆ।
ਹਾਏ ਹਾਏ ਵੇ, ਬਰਾਤ ਤਾਂ ਵੇਟਰਾਂ ਦੀ ਬਣ ਜਾਣੀ ਆ। ਆ ਰਹਿਣ ਦੇ ਤੂੰ ਵੇਟਰਾਂ ਨੂੰ, ਆਪੇ ਫੜ ਫੜ ਕੇ ਖਾ ਲੈਣਗੇ। ਉੱਥੇ ਲਾ ਦਿਓ ਟੇਬਲਾਂ ਤੇ। ਹੱਥ ਤਾਂ ਨਹੀਂ ਟੁੱਟੇਗੇ ਜਿਹੜੇ ਆਉਣਗੇ, ਹੱਥ ਤਾਂ ਲੱਗੇ ਹੀ ਆ ਨਾਲ। ਹਾਂ, ਵਿਹਲਾ ਖਰਚਾ ਬਣਾਇਆ ਇਹਨਾਂ ਨੇ।
ਤੇ ਪੈਸੇ ਬਣ ਗਏ, ਲੱਖ ਰੁਪਈਆ ਤਾਂ ਆਪਣਾ ਹੋ ਗਿਆ ਰੈਂਟ, 32,000 ਰੁਪਈਆ ਆਪਣਾ ਵੇਟਰਾਂ ਦਾ, 50,000 ਰੁਪਈਆ ਆਪਣਾ ਡੈਕੋਰੇਸ਼ਨ ਦਾ, ਜਿਹੜੀ ਆਪਾਂ ਕਰਾਉਣੀ ਬਾਹਰ ਸਟੇਜ ਸਟੂਜ ਲਾਉਣੀ, 50,000 ਰੁਪਈਆ ਉਹਦਾ ਲੱਗੂਗਾ।
ਹਾਏ ਹਾਏ ਵੇ, ਤੇਰਾ ਬੇੜਾ ਤਰਜੇ ਤੇਰਾ ਵੇ, ਕੁਝ ਰਿਆਇਤ ਕਰ ਵੇ ਮੁੰਡਿਆ, ਤੂੰ ਤਾਂ ਬਾਹਲਾ ਹੀ ਆਖਰਾਂ ਦੀ ਤਾਈ ਬੈਠਾ ਵੇ, ਕਿਤੇ ਰਿਆਇਤ ਨਹੀਂ ਕਰਦਾ। ਤੇਰਾ ਬੁੜਾ ਤਾਂ ਕਾਫੀ ਰਿਆਇਤ ਕਰ ਦਿੰਦਾ ਸੀ, ਤੂੰ ਤਾਂ ਜਿੱਦਣ ਦਾ ਕੁਰਸੀ ਤੇ ਬੈਠਾ ਏ ਕੋਈ ਹਾਲ ਨਹੀਂ। 5000 ਵਾਲੀ ਕੁਰਸੀ ਤੇ ਤੇ 5-5 ਲੱਖ ਦੇ ਨਖਰੇ ਤੂੰ ਡਿਆ ਕਰਨ। ਕਿੱਡੀ ਕੁ ਗੱਲ, ਇੱਕ ਪੈਲਸ ਜੀ ਬਣਾ ਕੇ ਤੇ ਤੂੰ ਸਾਡੇ ਤੇ ਰੋਹਬ ਮਾਰਨ ਡਿਆ। ਕੋਈ ਅਹਿਸਾਨ ਕੀਤਾ ਈ ਸਾਡੇ ਤੇ? ਪੈਸੇ ਲੈਣਾ 30-30 ਹਜ਼ਾਰ ਰੁਪਈਆ, ਥੋੜਾ ਕਿਰਾਇਆ ਕਿਤੇ।
बहुत बड़ा एहसान कर दिया है आपने।
ਤੇ ਬਾਕੀ ਮਾਤਾ, 10 ਬੰਦੇ ਆਪਣੇ ਵੱਖਰੇ, 15 ਜਿਹੜੇ ਸਫਾਈ ਤੇ ਲੱਗਣੇ ਉਹਨਾਂ ਦਾ ਵੱਖਰਾ ਹੋਊਗਾ, ਉਹਨਾਂ ਦੀ 500 ਰੁਪਈਆ ਦਿਹਾੜੀ ਆ। ਤੇ ਬਾਕੀ ਸਾਰਾ ਸਮਾਨ ਤੁਹਾਨੂੰ ਆਪਣੇ ਕੋਲੋਂ ਮਿਲ ਜਾਊਗਾ, ਜੋ ਵੀ ਪਲੇਟ ਪਲੂਟ ਸਾਰਾ ਕੁਝ, ਤੇ ਹਲਵਾਈ ਦਾ ਤੁਹਾਡਾ ਕੰਮ ਆਪਦਾ ਹੋਊਗਾ।
ਆ ਲੈ, ਆ ਨਵੀਂ ਗੱਲ ਸੁਣ ਲਈ ਆ ਵੀ ਸਫਾਈ ਵਾਲੇ ਵੀ ਸਾਡੇ ਪੱਲੇ ਪਾ ਤੇ ਹੈਂ। ਦੱਸ, ਇੰਜ ਕਰ ਖਾਂ ਤੂੰ 10-15 ਬੰਦੇ ਉਹ ਰਹਿਣ ਦੇ ਆ। ਅਸੀਂ ਜਦੋਂ ਵਿਆਹ ਨਿਬੜ ਗਿਆ ਤੇ ਜਿਹੜੇ 5-5, 10-10 ਹਜ਼ਾਰ ਵਾਲੇ ਸੂਟ ਪਾਏ ਹੋਣਗੇ ਉਹ ਲਾਹ ਕੇ ਸਾਨੂੰ ਬੌਕਰਾਂ ਫੜਾ ਦੀਂ, ਅਸੀਂ ਤੇਰੇ ਝਾੜੂ ਲਾ ਜਾਂਗੇ। ਦੱਸ, ਇਹ ਵੀ ਸਿਆਪਾ ਸਾਡੀ ਜਾਨ ਨੂੰ ਹੀ।
ਐਡਵਾਂਸ ਮਤਲਬ ਕਰ ਦਿਓ ਪੇਮੈਂਟ ਫਿਰ, ਮੈਂ ਤੁਹਾਡੀ ਤਰੀਕ ਮਤਲਬ ਇਹਦੇ ਪੱਕੀ ਚੜ੍ਹਾ ਦੇਣਾ ਆਪਦੇ ਡਾਟੇ ਤੇ। ਜਿੰਨਾ ਵੀ ਤੁਸੀਂ ਚਾਹਵਾਨ ਹੈਗੇ, 20,000, 30,000, ਜਿੰਨਾ ਵੀ ਤੁਸੀਂ ਕਰ ਸਕਦੇ ਜੇ, ਐਡਵਾਂਸ ਕਰਾ ਦਿਓ।
ਐਡਵਾਂਸ? ਹਾਏ ਹਾਏ, ਐਡਵਾਂਸ ਵਾਲੀ ਗੱਲ ਕਰਕੇ ਤੂੰ ਤਾਂ ਮੇਰੀ ਬੇਇੱਜ਼ਤੀ ਕਰਤੀ। ਆਹ ਮੋਢੇ ਗੁਆਂਢ ਤੇਰੇ ਬੈਠੇ ਆ ਕਾਕਾ, ਅਸੀਂ ਕਿਤੇ ਭੱਜ ਚੱਲੇ ਆ? ਜ਼ੁਬਾਨ ਵੀ ਕੋਈ ਚੀਜ਼ ਹੁੰਦੀ ਕਿ ਨਹੀਂ ਹੁੰਦੀ? ਜੇ ਤੈਨੂੰ ਅਸਲੋਂ ਬੇਜ਼ਬਾਨੀ ਹੈ ਨਾ, ਚੱਲ ਮੈਂ ਤੈਨੂੰ 2000 ਰੁਪਈਆ ਦੇ ਜਾਨੀ ਆ। ਜੇ ਤੇਰਾ ਅਸਲੋਂ ਨਹੀਂ ਨਾ ਸਰਦਾ ਤੇ 2000 ਰੁਪਈਆ ਦੇ ਜਾਨੀ ਆ।
ਮਾਤਾ, ਜੇ ਤਾਂ ਤੁਸੀਂ ਕਰਨਾ ਉੱਕਾ ਪੁੱਕਾ ਸਾਡੇ ਨਾਲ, ਤੇ 4 ਲੱਖ ਰੁਪਈਆ ਲੱਗੂਗਾ, 400 ਬੰਦੇ ਦਾ ਫੁੱਲ ਅਰੇਂਜਮੈਂਟ ਹੋਊਗਾ, ਤੁਸੀਂ ਕੁਛ ਨਹੀਂ ਲਿਆਉਣਾ, ਸਾਰਾ ਕੁਛ ਤੁਹਾਨੂੰ ਇੱਥੇ ਮਿਲੂਗਾ, ਹਲਵਾਈ ਦਾ ਵੀ ਸਾਡਾ ਹੋਊਗਾ, ਵਿੱਚੇ ਸਾਰਾ ਕੁਛ A to Z ਕੰਮ ਹੋਊਗਾ।
ਅੱਛਾ, ਤੇ ਆਹ ਗੱਲ ਪਹਿਲਾਂ ਨਹੀਂ ਦੱਸੀ, ਇੰਨਾ ਚਿਰ ਮੇਰਾ ਦਿਮਾਗ ਤੱਤਾ ਕਰ ਛੱਡਿਆ ਈ। ਆ ਤੇਰਾ 4 ਲੱਖ ਬਣਨਾ, ਉਹ 2 ਲੱਖ, 2-2.5 ਤੂੰ ਉਹ ਵੀ ਬਣਾ ਦੇਣਾ, ਤੇ ਮੈਨੂੰ ਇਹ ਸਗੋਂ ਸਸਤਾ ਪੈਣਾ ਕੰਮ। ਮੈਂ ਵਿੱਚੇ ਖਵਾ ਵੀ ਦੇਣਾ, ਵਿੱਚੇ ਤੂੰ ਵੇਟਰ ਵੀ ਸਾਂਭ ਲੈਣੇ, ਵੇਟਰਾਂ ਨੂੰ ਵੀ ਆਪੇ ਤੂੰ ਖਵਾਉਂਦਾ ਫਿਰੀਂ। ਉਵੇਂ ਤਾਂ ਮੇਰਾ ਉਹ ਬਰਾਤ ਨੂੰ ਵੱਖਰਾ ਖਵਾਉਣਾ ਪੈਣਾ। ਅਕਸਰ ਜਿਹੜੇ ਦਿਹਾੜੀਏ ਮੇਰੇ ਆਉਣਗੇ, ਖਾ ਕੇ ਤਾਂ ਜਾਣਗੇ ਹੀ ਘਰੇ। ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਕਰ ਲਾ ਕੈਟਰਿੰਗ, ਠੀਕ ਆ? ਮੰਨ ਲਈ ਮੈਂ ਤੇਰੀ ਗੱਲ, ਪਰ ਵੰਨ ਸਵੰਨੀਆਂ ਵੈਰਾਈਟੀਆਂ ਰੱਖੀਂ, ਵੱਧ ਰੱਖੀਂ ਦੋ ਚਾਰ ਵੈਰਾਈਟੀਆਂ, ਤੇ ਚੀਜ਼ ਕੋਈ ਮੁੱਕਣੀ ਨਹੀਂ ਚਾਹੀਦੀ। ਚੱਲ ਜੇ ਮੈਂ ਕਰਦੀ ਤੇ ਕੋਈ ਤਾਂਹ ਠਾਂਹ ਚੀਜ਼ ਹੋ ਜਾਂਦੀ ਤੇ ਮੈਨੂੰ ਸਬਰ ਆ ਜਾਂਦਾ, ਪਰ ਹੁਣ ਮੈਂ ਤੈਨੂੰ ਗਿਣ ਗਿਣ ਕੇ ਪੈਸੇ ਦੇਣੇ, 1 ਰੁਪਈਆ ਨਹੀਂ ਤੈਨੂੰ ਘੱਟ ਦਿੰਦੀ, ਪਰ ਮੇਰੇ ਕੈਟਰਿੰਗ ਦੇ ਵਿੱਚ ਇੱਕ ਸੰਤਰੇ ਦੀ ਫਾੜੀ ਘਟ ਗਈ ਤੇ ਸਮਝ ਤੇਰੇ ਪੈਸੇ ਗਏ। ਕੈਟਰਿੰਗ ਦਾ ਇੱਕੋ ਅਸੂਲ ਆਪਣਾ, ਚੱਜ ਨਾਲ ਸਾਡੇ ਰਿਸ਼ਤੇਦਾਰ ਰੱਜ ਰੱਜ ਕੇ ਤੁੰਨ ਤੁੰਨ ਕੇ ਖਾ ਕੇ ਜਾਣੇ ਚਾਹੀਦੇ, ਨਹੀਂ ਤਾਂ ਸਾਰੇ ਪੈਸੇ ਵਾਪਸ ਲੈ ਲੈਣੇ ਅਸੀਂ, ਠੀਕ ਆ ਨਾ? ਨਾਲੇ ਆ ਜਿਹੜੇ ਫੁੱਲ ਫੁੱਲ ਤੰਬੂ ਕਨਾਤਾਂ ਜਿਹੀਆਂ ਲਾਉਂਦੇ ਆ, ਇਹਨਾਂ ਦੇ ਮੇਰੇ ਤੋਂ ਵੱਖਰੇ ਪੈਸੇ ਨਾ ਭਾਲੀਂ ਕਿਤੇ। ਇਹ ਮੈਂ ਵਿੱਚੇ ਹੀ ਗੱਲ ਕਰ ਲਈ, ਹੁਣੇ ਮੁਕਾ ਲਾ ਮੇਰੇ ਨਾਲ। ਉੱਕਾ ਪੁੱਕਾ ਜੇ ਕਹਿ ਤਾ ਤੇ ਉੱਕਾ ਪੁੱਕਾ ਹੀ ਲੱਗਣਾ, ਠੀਕ ਆ ਨਾ? ਮੈਂ ਇੰਨੇ ਹੀ ਪੈਸੇ ਦੇਣੇ ਵਿੱਚੇ ਹੀ, ਬਾਅਦ ਚ ਨਾ ਆਖੀਂ ਜਾਈਂ ਇਹਦੇ ਐਕਸਟਰਾ ਕੀ ਐਕਸਟਰਾ ਲੱਗਣੇ ਆ। ਐਕਸਟਰਾ ਮੈਂ 1 ਰੁਪਈਆ ਨਹੀਂ ਦੇਣਾ, ਠੀਕ ਆ ਨਾ? ਨਾ, ਅੱਜ ਕੱਲ੍ਹ ਕਿੱਥੇ ਨਿਆਣੇ ਆਖੇ ਲੱਗਦੇ ਨੇ। ਆਪਦਾ ਪ੍ਰੋਗਰਾਮ ਕਰ ਲਈਏ, ਉਹ ਚੀਜ਼ ਮੁੱਕ ਗਈ, ਉਹ ਚੀਜ਼, ਗੇੜਿਆਂ ਤੇ ਰਹਿੰਦੇ। ਪਹਿਲੀ ਗੱਲ ਤਾਂ ਮੁੰਡੇ ਕੋਈ ਗੇੜਾ ਲਾ ਕੇ ਰਾਜੀ ਨਹੀਂ ਹੈਗੇ ਗੇ। ਦੂਜੀ ਗੱਲ ਕਿਤੇ ਇਹਨਾਂ ਨੇ ਮਾਸਾ ਆਖੇ ਨਹੀਂ ਲੱਗਣਾ ਹੁੰਦਾ। ਇੱਕ ਨੂੰ ਕੰਮ ਨੂੰ ਘੱਲੀਏ ਵੀ ਜਾ ਤੂੰ ਉੱਥੋਂ ਮਠਿਆਈ ਲੈ ਆ, ਤੇ ਨਾਲ ਚਾਰ ਜਣੇ ਹੋਰ ਤੁਰ ਪੈਂਦੇ, ਪੰਜ ਪੰਜ ਜਣੇ ਜੀਪਾਂ ਗੱਡੀਆਂ ਭਜਾਈ ਫਿਰਦੇ ਨੇ, ਦੁੱਗਣੇ ਖਰਚੇ ਹੋਣਗੇ ਤੇ ਨਾਲੇ ਅਹਿਸਾਨ ਦਾ ਅਹਿਸਾਨ। ਚੁੱਪ ਕਰਕੇ ਮਨਾ ਆ ਸਸਤਾ ਹੀ ਕੰਮ ਕਰ ਲਾ ਚੁੱਪ ਕਰਕੇ, ਇਹੀ ਕਰਨਾ ਪੈਣਾ ਹੁਣ ਮੈਨੂੰ।
ਚੱਲ ਵੇ ਪੁੱਤ, ਆ ਜਿਹੜੀ ਤੂੰ ਡੀਲ ਕੀਤੀ ਓ, ਇਹ ਤਾਂ ਮੈਨੂੰ ਆਈ ਓ ਬੜੀ ਪਸੰਦ। ਠੀਕ ਆ, ਮੈਂ ਪੂਰੀ ਖੁਸ਼ ਆ, ਪਰ ਮੈਨੂੰ ਐਂ ਲੱਗਦਾ ਏ ਵੀ ਮੈਨੂੰ ਫਾਇਦੇ ਦਾ ਸੌਦਾ ਰਿਹਾ ਈ। ਹੁਣ ਸੈੱਟ ਆ ਕੰਮ। ਪੱਕੀ ਤਰੀਕ ਲਿਖ ਲਾ, ਭੁੱਲੀਂ ਨਾ, ਇਸੇ ਤਰੀਕ ਤੇ ਮੈਂ ਆਪਣਾ ਬੈਂਡ ਬਾਜਾ ਲੈ ਕੇ ਆ ਜਾਣਾ ਈ, ਤਿਆਰ ਸ਼ਿਆਰ ਹੋ ਕੇ, ਕੋਈ ਫਿਕਰ ਨਾ ਹੋਵੇ ਮੈਨੂੰ। ਹੁਣ ਪੱਕੀ ਹੂੰ, ਭੁੱਲੀਂ ਨਾ ਤਰੀਕ, ਸੁਣ ਗਿਆ ਨਾ? ਚੰਗਾ ਫਿਰ, ਚਾਹ ਪਕੌੜੇ ਹੁਣ ਉਦਣ ਹੀ ਖਾਵਾਂਗੇ। ਮੇਰਾ ਤਾਂ ਮਨ ਬਾਹਲਾ ਹੀ ਰਾਜੀ ਹੋ ਗਿਆ।
ਹਾਂ ਕਮਲੇਸ਼, ਦੇਖਿਆ ਈ, ਮੈਂ ਫਸਾਈ ਨੀ ਮੁਰਗੀ। ਕਮਲੇਸ਼, ਮੱਤ ਮਾਰ ਲਈ ਅੱਜ ਤਾਂ ਮਾਤਾ ਨੇ। ਓਹੋ। ਇਹ ਇਹੋ ਜਿਹੇ ਗਾਹਕ ਜਿਹੜੇ ਆ ਜਾਂਦੇ ਨਾ, ਦਿਮਾਗ ਬੜਾ ਖਾਂਦੇ। ਮੈਂ ਸੱਚੀ ਬੜਾ ਦਿਮਾਗ ਖਰਾਬ ਹੁੰਦਾ।
ਜੇ ਇੰਨੇ ਪੈਸੇ ਲੈਣਾ ਹੀ ਆ, ਇੱਥੇ ਬੂਹਾ ਖੋਲਣ ਵਾਲਾ ਵੀ ਖਿਲਾਰ ਦੇ, ਭਾਰਾ ਈ।
30,000 में गरीब की जान लगे क्या?